ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਛਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛੱਡੈ ਖੇਤ। ਮੇਰੇ ਬਾਜਾਂ ਵਾਲੇ ਗੁਰੂ ਨੇ, ਜਦ ਦਸਵੇਂ ਪਾਤਸ਼ਾਹ ਨੇ ਪੰਥ ਦੀ ਸਾਜਨਾ ਕਰੀ, ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਤਿਆਰ ਕਰੇ, ਤਾਂ ਉਹ ਮੌਕੇ ਦੀ ਦਾਸ ਤੁਹਾਨੂੰ ਕਵਿਤਾ ਪੇਸ਼ ਕਰਨ ਲੱਗਿਆ, ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸੁਣਨਾ। ਪੰਜਾਂ ਤਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਨਾਲੇ ਕੀਤੇ ਉਹਨੇ ਸਿੰਘ ਤਾਂ ਤਿਆਰ ਵੀ। ਪੰਜਾਂ ਤਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਉਹਨੇ ਕੀਤੇ ਕਹਿੰਦੇ ਸਿੰਘ ਤਾਂ ਤਿਆਰ ਵੀ। 14 ਜੰਗ ਲੜੇ ਮੇਰੇ ਬਾਜਾਂ ਵਾਲੇ ਗੁਰੂ ਨੇ, ਕਿਤੇ ਨਾ ਮੰਨੀ ਵੀ ਉਹਨੇ ਹਾਰ ਵੀ। 14 ਜੰਗ। ਪਹਿਲਾ ਜੰਗ ਲੜਿਆ ਰਾਜੇ ਭੀਮ ਚੰਦ ਨਾਲ, ਪਹਿਲਾ ਜੰਗ ਲੜਿਆ ਰਾਜੇ ਭੀਮ ਚੰਦ ਨਾਲ, ਉੱਥੇ ਮੁਗਲਾਂ ਦੀ ਕਹਿੰਦੇ ਸਰਕਾਰ ਵੀ, ਮੁਗਲਾਂ ਦੀ ਕਹਿੰਦੇ ਸਰਕਾਰ ਵੀ। 14 ਜੰਗ ਲੜੇ ਮੇਰੇ ਬਾਜਾਂ ਵਾਲੇ ਗੁਰੂ ਨੇ, ਕਿਤੇ ਨਾ ਮੰਨੀ ਵੀ ਉਹਨੇ ਹਾਰ ਵੀ, ਕਿਤੇ ਨਾ ਮੰਨੀ ਵੀ ਉਹਨੇ ਹਾਰ ਵੀ। ਕਦੇ ਤਾਂ ਵੀ ਸਿੰਘ ਕਿਸੇ ਤੇ ਪਹਿਲਾਂ ਵਾਰ ਨਹੀਂ ਕਰਦੇ, ਕਦੇ ਤਾਂ ਵੀ ਸਿੰਘ ਕਿਸੇ ਤੇ ਪਹਿਲਾਂ ਵਾਰ ਨਹੀਂ ਕਰਦੇ, ਮਗਰੋਂ ਤਾਂ ਮੋੜਦੇ ਉਧਾਰ ਵੀ, ਮਗਰੋਂ ਤਾਂ ਮੋੜਦੇ ਉਧਾਰ ਵੀ। ਪੈਦੇ ਖਾਂ ਦੀ ਖੋਪਰੀ 'ਚ ਤੀਰ ਜਦੋਂ ਮਾਰਿਆ, ਪੈਦੇ ਖਾਂ ਦੀ ਖੋਪਰੀ 'ਚ ਤੀਰ ਜਦੋਂ ਮਾਰਿਆ, ਤੋੜ ਦਿੱਤਾ ਉਹਦਾ ਤਾਂ ਹੰਕਾਰ ਵੀ, ਤੋੜ ਦਿੱਤਾ ਉਹਦਾ ਤਾਂ ਹੰਕਾਰ ਵੀ। 14 ਜੰਗ ਲੜੇ ਮੇਰੇ ਬਾਜਾਂ ਵਾਲੇ ਗੁਰੂ ਨੇ, ਕਿਤੇ ਨਾ ਮੰਨੀ ਵੀ ਉਹਨੇ ਹਾਰ ਵੀ। 14 ਜੰਗ। ਚਮਕੌਰ ਦੀ ਗੜ੍ਹੀ ਦਾ ਜਦੋਂ ਜੰਗ ਉਹਨੇ ਲੜਿਆ, ਚਮਕੌਰ ਦੀ ਗੜ੍ਹੀ ਦਾ ਜਦੋਂ ਜੰਗ ਉਹਨਾਂ ਲੜਿਆ, ਤੋਰ ਦਿੱਤੇ ਜੀਤ ਤੇ ਜੁਝਾਰ ਵੀ, ਤੋਰ ਦਿੱਤੇ ਜੀਤ ਤੇ ਜੁਝਾਰ ਵੀ। 14 ਜੰਗ ਲੜੇ ਮੇਰੇ ਬਾਜਾਂ ਵਾਲੇ ਗੁਰੂ ਨੇ, ਕਿਤੇ ਨਾ ਮੰਨੀ ਵੀ ਉਹਨੇ ਹਾਰ ਵੀ, ਕਿਤੇ ਨਾ ਮੰਨੀ ਵੀ ਉਹਨੇ ਹਾਰ ਵੀ। 14 ਜੰਗ। ਜੋਰਾਵਰ ਫਤਿਹ ਸਿੰਘ ਨੀਹਾਂ 'ਚ ਚਿਣਾਏ ਉਹਨਾਂ, ਜੋਰਾਵਰ ਫਤਿਹ ਸਿੰਘ ਨੀਹਾਂ 'ਚ ਚਿਣਾਏ ਉਹਨਾਂ, ਵਾਰ ਦਿੱਤਾ ਸਾਰਾ ਪਰਿਵਾਰ ਵੀ, ਵਾਰ ਦਿੱਤਾ ਸਾਰਾ ਪਰਿਵਾਰ ਵੀ। 14 ਜੰਗ ਲੜੇ ਮੇਰੇ ਬਾਜਾਂ ਵਾਲੇ ਗੁਰੂ ਨੇ, ਕਿਤੇ ਨਾ ਮੰਨੀ ਵੀ ਉਹਨੇ ਹਾਰ ਵੀ। 14 ਜੰਗ। ਪਿੰਡ ਤਾਂ ਰੰਗੇੜੀ ਵਾਲਾ ਕਹਿੰਦੇ ਸੱਚ ਦੱਸਦਾ, ਪਿੰਡ ਤਾਂ ਰੰਗੇੜੀ ਵਾਲਾ ਕਹਿੰਦੇ ਸੱਚ ਦੱਸਦਾ, ਹਜ਼ੂਰ ਸਾਹਿਬ ਹੁੰਦੇ ਨੇ ਦੀਦਾਰ ਵੀ, ਹਜ਼ੂਰ ਸਾਹਿਬ ਹੁੰਦੇ ਨੇ ਦੀਦਾਰ ਵੀ। 14 ਜੰਗ ਲੜੇ ਮੇਰੇ ਬਾਜਾਂ ਵਾਲੇ ਗੁਰੂ ਨੇ, ਕਿਤੇ ਨਾ ਮੰਨੀ ਵੀ ਉਹਨੇ ਹਾਰ ਵੀ, ਕਿਤੇ ਨਾ ਮੰਨੀ ਵੀ ਉਹਨੇ ਹਾਰ ਵੀ। 14 ਜੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।